ਅੱਜ ਤਾਂ ਠੰਡ ਹੈ।
ਅੱਜ ਤਾਂ ਨਜ਼ਾਰੇ ਵਾਲਾ ਮੌਸਮ ਹੈ, ਮੌਸਮ ਹੈ ਦੇਖੋ ਮੈਂ ਨੈਣਾ ਦੇਵੀ ਵਾਲਾ ਹੈ।
ਆਏ ਹਾਏ।
ਹਾਂ, ਕਹਿੰਦਾ ਕਰਦੇ ਹੋਇਆ ਚੱਕ ਰੁਪਈਆ 1000 ਜਿਹਦੇ ਮਰਜ਼ੀ ਕਰਕੇ ਵਗ ਜੀ, ਫੇਰ ਆਉਂਦਾ ਨਜ਼ਾਰਾ ਹੈਨਾ।
ਹੂੰ
ਉਹੀ ਮੰਨਦਾ ਤਾਂ ਫਾਇਦਾ ਨਹੀਂ ਕੋਈ ਫਿਰ
ਹਾਂ, ਕਹਿੰਦਾ ਤਾਂ ਇਹਨੂੰ ਵੀ ਚੱਕ 1000 ਰੁਪਇਆ ਹੱਥ ਨੇ ਦੇਵਾਂਗੇ ਤੈਨੂੰ ਬੋਤਲ।
ਨਾ। ਬਹੁਤੀ ਲੋੜ ਹੀ ਨਹੀਂ ਕਦੇ ਵੀ ਆ ਤਾਂ 2 ਕਿੱਲੇ ਦੀਆਂ ਬੱਟਾਂ ਪਜਾਲਾ ਦਲਾ ਬਾਈ ਪੋਚ 1000 ਰੁਪਈਆ 1000 ਚੱਕ ਓਏ ਹੈ।
2 ਕਿੱਲਿਆਂ ਦੀ।
ਉਹ ਗੱਲ ਕਰਦੇ ਆ, ਆਹ ਕਈ ਜਾਣੇ ਨੇ, 5 ਜਾਣੇ ਲੱਗੇ ਪਏ ਨੇ, ਹੱਥ ਨੂੰ ਪਹੁੰਚਣਗੇ।
2 ਕਿੱਲੇ। ਹਾਂ ਹਾਂ, ਚਾਹੇ ਹੱਥ ਨੂੰ ਪਹੁੰਚਣਗੇ। ਤੈਨੂੰ ਇਹ ਬੰਦਾ ਕਹਿ ਸਕਦਾ ਵੀ ਹੱਥ ਨੂੰ ਭਾਈ ਤੈਨੂੰ ਅਸੀਂ 7-800 ਰੁਪਇਆ ਦੇ ਦਾਂਗੇ।
ਇਹਨਾਂ ਦਾ ਕਿੰਨਾ ਬਣ ਗਿਆ? ਇਹੋ ਜਿਹੇ ਨੇ ਜਿਹੜੇ ਹੱਥ ਨੂੰ ਤਿੰਨ ਤਿੰਨ ਬੋਰੀਆਂ ਰੇਹਦੀਆਂ ਪਾ ਕੇ ਕਹਿੰਦੇ ਬੱਸ ਹੋ ਗਈ।
ਹੂੰ
ਇੱਥੇ ਕਾਈ ਨਹੀਂ ਪਤਾ ਘੰਟੇ ਜੀ ਤਿੰਨ ਲੰਘ ਜਾਣਾ।
ਹਾਂ, ਇੱਥੇ ਆ ਜਾ।
ਖਾਂਦੇ ਨਹੀਂ ਵਿੱਚ, ਪਾਉਂਦੇ ਨਹੀਂ ਢਿੱਡ 'ਚ ਕੁਛ। ਜੇ ਖਾਣਗੇ ਤਾਂ ਪ੍ਰਾਹੁਣਾ ਹੋਊਗਾ ਵਿੱਚ, ਤਾਂ ਸਿੱਧੀ ਜਾਊ ਹੈਂ।
ਹਾਂ, ਜੇ ਸਰੀਰ 'ਚ ਦਮ ਹੋਊ।
ਹਾਂ, ਤਾਂ ਹੋਊਗਾ। 17 ਦਿਨਾਂ ਦੇ ਇਹ 17 ਦਿਨਾਂ ਦਾ ਬੱਚਾ ਇਹ।
ਹੈ ਆਹਾ,
ਹਾਂ, ਕੋਈ ਕਹੇ ਵੀ 17 ਦਿਨਾਂ ਦੀ ਜੀਰੀ ਏਡੀ ਏਡੀ ਕਰ ਦੂਗਾ।
ਕਿਵੇਂ ਹੋ ਗਈ ਇਹ?
ਇਹ ਚੱਕੀ ਆ ਸਮਾਨ ਨਾਲ
ਤੈਂ ਕੀ ਪਾਇਆ
ਮਾਲ ਪਾਇਆ, ਖਰਚਾ ਕਰਿਆ, ਖਰਚਾ ਕਰਿਆ ਤਾਂ ਹੋਈ ਐ।
ਤਾਂ ਹੋ ਗਈ। ਇਹਦਾ ਨਾ ਪਾਉਂਦੇ ਤਾਂ ਵੀ ਹੋ ਜਾਂਦੀ।
ਐ ਕਿਵੇਂ ਹੋ ਜਾਂਦੀ?
ਹਾਂ, ਕਿ ਹੁਣ ਨੂੰ ਕੀ ਉਹ ਆਏ ਹੁਣ ਅੰਨੇ ਦੀ ਇੱਥੇ ਸਿੱਟੀ ਜਾਂਦੇ ਹੋ।
ਲੈ ਮੂੜੀ ਨਾਲ ਹੁੰਦੀ ਆ ਬਾਈ, ਮੂੜੀ ਨਾਲ। ਅੰਨੇ ਦੇ ਛੇ ਸਿੱਟਿਆਂ, ਅੰਨੇ ਛੇ ਨਹੀਂ ਛਿੜਦੇ।
ਹਾਂ,
ਹਾਂ, 17 ਦਿਨਾਂ ਦੀ ਕੋਈ ਕਹਿ ਕੇ ਦਿਖਾਵੇ ਬਾਹਰ ਲਕੋ ਜੂ ਝੋਲਾ। ਉਹ ਫਿਰ ਉੱਥੇ ਬਿੰਗਾ ਆ ਕੇ ਕਹਿੰਦਾ ਥਾਂ ਥਾਂ ਛੱਲੀ ਸਿੱਟੀ ਜਾਣਾ, ਇੱਥੇ ਆਰਾਂ ਦਾ ਵੀ ਰੇਹ ਨਾ ਮੁੱਕ ਜੇ।
ਗੱਪ ਵੱਡੇ ਨਹੀਂ ਹੈਗੇ
ਲੈ ਤੇਰੇ ਤੇਰੇ ਕਹੇ ਤੋਂ ਸਿੱਟੀਆਂ ਹੋਈਆਂ ਨੇ ਸਾਡੀਆਂ, ਉਹ ਸਿੱਟੀਆਂ ਹੋਈਆਂ ਨੇ ਸਾਡੀਆਂ।
ਹੈਂ। ਉਹ ਪਹਿਲਾਂ ਦੀ ਗੱਲ ਹੋਰ ਆ ਤਾਇਆ, ਉਹਦਾ ਨੱਕੇ 'ਚ ਤਾਂ ਨਹੀਂ ਆਉਣਗੀਆਂ,
ਉਹ ਤੂੰ ਜਾਣਦਾ ਗੱਲ ਫਿਰ, ਤੂੰ ਤਾਂ ਆਪ ਹੀ ਨਿੰਦੀ ਜਾਂਦਾ ਮੈਨੂੰ।
ਨੱਕੇ 'ਚ ਤਾਂ ਨਹੀਂ ਆਉਣਗੀਆਂ।
ਐ ਕਿਵੇਂ ਨੱਕੇ ਸਿੱਟੀਆਂ ਨੇ ਓਏ? ਗਵਾਹ ਲਿਆ ਦੇਣਾ ਤੈਨੂੰ, ਉਹ ਗਵਾਹ ਲਿਆ ਦੇਣਾ।
ਹੈਂ ਨਾ, ਮੈਂ ਤਾਂ ਫੇਰ ਮੰਨੂ ਜੇ ਅੱਖਾਂ ਮੂਹਰੇ ਹਟੇਗਾ।
ਹਾਂ, ਫੇ ਛੱਟੋ ਇੱਕ ਨਾ 24 ਬੋਰੀਆਂ ਸ਼ਰਤ ਲਾ ਕੇ 6 ਤੋਂ 6 ਤੱਕ 24 ਚੱਕ ਲਿਓ।
ਹਾਂ ਹਾਂ ਹਾਂ, ਇੱਕ ਥਾਵੇਂ ਧਰਾਂਗੇ ਤਾਂ
ਆ ਇੱਕ ਥਾਂ ਮੈਂ ਕਿਹਾ ਕਿੱਲੇ ਦੇ ਬੋਰੀ ਮੰਗਿਆ ਕਰੂੰ।
ਲਾ ਫਿਰ ਦੁੱਗਣਾ ਜ਼ੋਰ ਤਾਂ ਸਾਡਾ ਲੱਗ ਜੂ।
ਹਾਂ, ਖੁੱਲੀ ਬੋਰੀ ਹੋਵੇ ਉਹਦੇ ਨੂੰ।
ਤੇ ਤਾਂ ਐ ਕਹੇਗਾ ਝੋਲੇ 'ਚ ਪਾ ਕੇ ਦੇ ਦੋ।
ਫਿਰ ਮੈਂ ਕਿਹਾ ਛੱਡ ਦੋ 24 ਬੋਰੀਆਂ।
ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ 31 ਜੁਲਾਈ ਆ, 31 ਤਰੀਕ ਹੋ ਗਈ ਅੱਜ। ਸੋ 30 ਤਰੀਕ ਨੂੰ ਮੀਂਹ ਆਇਆ ਸੀ, ਕੱਲ ਮੀਂਹ ਪਿਆ ਆਪਣੇ ਬਹੁਤ ਸ਼ਾਨਦਾਰ, ਤਾਂ ਪੂਰਾ ਫੁੱਲੀ ਮੀਂਹ ਪਿਆ ਅੱਧਾ ਕੁ ਘੰਟਾ 20 ਕੁ ਮਿੰਟ ਹੈ, ਪਰ ਮੀਂਹ ਨੇ ਵੱਟ ਕੱਢਤੇ। ਆਹ ਦੇਖ ਸਕਦੇ ਹੋ ਤੁਸੀਂ, ਖਾਲ ਖੂਲ ਜੇ ਸਾਰੇ ਭਰੇ ਪਏ ਨੇ, ਸਾਰੀਆਂ ਜੀਰੀਆਂ ਭਰੀਆਂ ਪਈਆਂ ਨੇ, ਤਾਂ ਇਹ ਕੱਖ ਵੱਢੀ ਜਾਂਦਾ। ਤਾਂ ਉੱਥੇ ਵੀ ਬੁਰਾ ਹਾਲ ਆ। ਹੁਣ ਮੰਜੇ ਤੇ ਧਰ ਕੇ ਕੱਖ ਫਿਰ ਅਸੀਂ ਰੇਹੜੀ 'ਚ ਪਾਵਾਂਗੇ, ਤਾਂ ਤੁਹਾਨੂੰ ਦਿਖਾਉਣਾ ਆ ਜਾਓ। ਸਾਰੀ ਮੱਕੀ ਛੱਡਤੀ ਥੱਲੇ ਤੇ ਮੀਂਹ ਵੀ ਛੱਟਿਆ ਫੁੱਲ, ਹਵਾ ਹਨੇਰੀ ਵੀ ਪੂਰੀ ਫੁੱਲ ਹੀ ਚੱਲਦੀ ਸੀ। ਤਾਂ ਬੇਲਾਂ ਬੂਲਾਂ ਜਿਹੀਆਂ ਇੱਧਰ ਉੱਧਰ ਕਰਤੀਆਂ। ਤਾਂ ਗਰਮੀ ਵੀ ਅੱਜ ਪੂਰੀ ਕਰ ਰੱਖੀ ਹੈ, ਜਿਵੇਂ ਕੱਲ ਮੀਂਹ ਪਾ ਜੇ ਥੋੜ੍ਹੀ ਜਿਹੀ ਹਵਾ ਚੱਲ ਪੈਂਦੀ ਠੰਡ ਹੋ ਜਾਂਦੀ, ਪਰ ਕੋਈ ਠੰਡ ਵਾਲਾ ਮਾਹੌਲ ਨਹੀਂ, ਸਵੇਰ ਦੀ ਫੁੱਲ ਹੀ ਗਰਮੀ ਹੈ। ਤਾਂ ਹੁਣ ਕੱਖ ਲੈ ਕੇ ਜਾਂਦੇ ਆ, ਮੰਜਾ ਲੈ ਕੇ ਜਾਂਦੇ ਆ ਬਈ ਹੁਣ। ਓਹੋ ਹੋ, ਮੰਜਾ ਵੀ ਲੋਹੇ ਦਾ, ਭਾਰੀ ਵੀ ਬਹੁਤ ਹੈ। ਤਾਂ ਇੱਥੇ ਧਰ ਕੇ ਹੁਣ ਆਪਾਂ ਇੱਥੇ ਥੱਬੇ ਧਰਾਂਗੇ, ਫਿਰ ਜਾ ਕੇ ਰੇਹੜੀ 'ਚ ਪਾਵਾਂਗੇ।
ਬੁਰਾ ਹਾਲ ਹੈ। ਪਹਿਲਾਂ ਮੀਂਹ ਮੀਂਹ ਕਰਦੇ ਰਹੀ ਵੀ ਮੀਂਹ ਪੈ ਜੇ, ਮੀਂਹ ਪੈ ਜੇ, ਹਨਾ, ਪਰ ਮੀਂਹ ਪਿਆ ਨਹੀਂ। ਇੱਕ ਗਿੱਲਾ ਆ ਸਾਰਾ ਜਿਹੜਾ ਬਣ ਜਾ ਵਿੱਚ ਲੀਰਾ ਲੂਰਾ ਹੀ ਹਨਾ, ਜਿਹਦੇ ਨਾਲ ਬੁਣਿਆ ਹੋਇਆ ਇਹ ਗਿੱਲਾ ਭਾਰਾ ਦੁੱਗਣਾ ਹੋਇਆ ਪਿਆ, ਜਿਵੇਂ ਰੇਹ ਦੀ ਬੋਰੀ ਸਿਰ ਤੇ ਧਰੀ ਹੁੰਦੀ ਹੈ, ਇੰਨਾ ਵਜਨ ਹੋਇਆ ਪਿਆ। ਤੁੱਕੀ ਕੱਢ ਰੱਖੀ ਹੈ। ਆ ਚਾਰ ਦਾ ਹਾਲ ਦੇਖ ਲਓ ਆਪਣੇ ਚਾਰ ਟੋਏ ਦਾ, ਜਿੰਨੀ ਵੀ ਮਿੱਟੀ ਉੱਤੇ ਪਾਈ ਹੋਈ ਸੀ ਹਨਾ, ਕਿੰਨੀ ਲਾਤੀ ਦੇਖ ਲਓ। ਸਾਈਡਾਂ ਸਾਈਡਾਂ ਤੋਂ ਸਾਰੇ ਕਿਤੋਂ ਮਿੱਟੀ ਲਾਈ ਪਈ ਆ। ਆਹ ਮੱਕੀ ਆ, ਸਾਰੀ ਮੱਕੀ ਥੱਲੇ ਸਿੱਟਤੀ, ਐ ਵਿਸੀ ਪਈ ਆ। ਤੁਹਾਨੂੰ ਦਿਖਾਉਣਾ ਵੀ ਕਿਵੇਂ ਵੱਢਦਾ ਤਾਇਆ। ਆ ਮੱਕੀ 'ਚ ਸਾਰੀ 'ਚ ਆਪਣੇ ਪਾਣੀ ਪਾਣੀ ਖੜਾ ਹੈ। ਦੇਖੋ ਤਾਂ ਇਹ ਕਿਹੜੇ ਹਿਸਾਬ ਨਾਲ ਵੱਢਦਾ, ਸਾਰੀ ਵਿਸੀ ਪਈ ਐ, ਜਿਵੇਂ ਸੁਹਾਗਾ ਮਾਰਿਆ ਹੁੰਦਾ ਹਨਾ, ਉਵੇਂ ਵਿਸੀ ਪਈ ਐ। ਆ ਮੰਜਾ ਲਿਆਂਦਾ ਆਪਾਂ, ਵਿੱਚ ਮੰਜੇ ਦੇ ਥੱਬੇ ਧਰਾਂਗੇ। ਪਹਿਲਾਂ ਸਾਈਡਾਂ ਤੋਂ ਵੱਢ ਲਈ ਵੀ ਚੱਲ ਆਇਆ ਵੀ ਇਹ ਸਾਈਡਾਂ ਤੇ ਧਰੇ ਜਾਂਦੇ ਨੇ ਹਨਾ, ਪਈ ਤੇ ਧਰੇ ਜਾਣਗੇ। ਦੇਖੋ ਐਂ ਵੱਢਣੇ ਪੈਂਦੇ ਨੇ। ਪਹਿਲਾਂ ਮੀਂਹ ਮੀਂਹ ਕਰਦੇ ਸੀ, ਪਰ ਜਦੋਂ ਮੀਂਹ ਪੈ ਗਿਆ ਉਦੋਂ ਆਹ ਹਾਲ ਹੋ ਗਿਆ, ਕਿਉਂਕਿ ਕੱਲ ਹਵਾ ਵਾਲੀ ਚੱਲੀ ਹੈ। ਸਾਰੀ ਮੱਕੀ ਦੇਖ ਲਓ ਤੁਸੀਂ, ਐਂ ਵਿਸੀ ਪਈ ਹੈ, ਕੋਈ ਕੋਈ ਟੰਡਾ ਖੜਾ, ਬਾਕੀ ਸਾਰੀ ਐਂ ਲੰਬੀ ਪਈ ਹੈ। ਕਿਉਂ ਤਾਇਆ, ਕਿਵੇਂ ਲੱਗਿਆ ਮੀਂਹ ਦਾ ਮਾਹੌਲ?
ਹਾਂ ਜੀ ਹਾਂ, ਮੀਂਹ ਵਰਗੇ, ਮੀਂਹ ਬਿਨਾਂ ਸਰਦਾ ਵੀ ਨਹੀਂ, ਮੀਂਹ ਵਰਗਾ ਦੁੱਖ ਵੀ ਕੋਈ।
ਠੀਕ ਹੈ,
ਠੀਕ ਹੈ, ਜਿਹੜਾ ਇਹਦੇ ਕਣੀ ਸਰਕੀ ਹੋਵੇ ਤਾਂ ਕਹਿੰਦੇ ਵੀ ਕਣੀ ਵੀ ਨਾ ਪਾਵੇ।
ਹਾਂ
ਜੇ ਹੁਣ ਜੀਰੀਆਂ ਕਣੀ ਦੇਖਦਾ ਤਾਂ ਕਹਿੰਦਾ ਵੀ 8 ਦਿਨਾਂ ਦੀ ਝੜੀ ਲਾ ਦੇ।
ਝੜੀ ਲਾ ਦੇ।
ਹੈਂ
ਠੀਕ ਹੈ। ਆਹ ਹਾਲਾਤ ਕਰਤੇ ਬਈ ਮੀਂਹ ਨੇ। ਦੇਖੋ ਪਾਣੀ ਦੇ ਵਿੱਚ ਮੰਜਾ ਧਰ ਕੇ ਵਾਹਣ ਦੇ ਵਿੱਚ, ਫੇਰ ਮੱਛਰ ਵੀ ਇੰਨਾ ਨਜਾਇਜ਼ ਆ। ਤਾਇਆ ਦੋ ਵਾਰੀ ਆ ਗਿਆ, ਤੈਨੂੰ ਕਹਿੰਦਾ ਬਾਹਲਾ ਮੱਛਰ ਆ, ਗਿੱਟੇ ਖਾ ਗਿਆ। ਇੰਨੇ ਕੁ ਤਾਂ ਕੱਖ ਵੱਢ ਲਏ, ਮੁਸ਼ਕਲ ਵੱਢੇ ਗਏ ਨੇ। ਕੱਲ ਨੂੰ ਆਪਾਂ ਦਵਾਈ ਲਾ ਕੇ ਆਇਆ ਕਰਾਂਗੇ ਮੱਛਰ ਵਾਲੀ, ਫੇਰ ਜਾ ਕੇ ਸੈਟਿੰਗ ਹੋਊਗਾ। ਨਹੀਂ ਹੁਣ ਇਹਨੂੰ ਚੱਕ ਕੇ ਲੱਦਦੇ ਆਪਾਂ। ਬਾਹਲੀ ਭੈੜੀ ਗਰਮੀ ਆ ਬਾਈ, ਸਾਰੇ ਕੱਪੜੇ ਭਿੱਜ ਗਏ ਪਸੀਨੇ ਨਾਲ, ਹਜੇ ਵੀ ਚੋਈ ਜਾਂਦਾ। ਵਾਲ ਵੀ ਐਵੇਂ ਪਏ ਨੇ ਜਿਵੇਂ ਹਨਾ ਨਹਾਤੇ ਹੁੰਦੇ ਆ, ਇੰਨਾ ਕੁ ਪਸੀਨਾ ਆ, ਪੂਰੀ ਐ ਵੜ ਕਰ ਰੱਖਿਆ ਰੱਬ ਨੇ ਵੀ ਪੂਰਾ ਕਿਸੇ ਪਾਸੇ ਵੀ ਹਵਾ ਦਾ ਪੱਤਾ ਵੀ ਨਹੀਂ ਹਿਲਦਾ। ਤਾਂ ਸਾਹ ਚੜਿਆ ਪਿਆ ਗੱਲ ਕਰਦੇ ਦਾ ਵੀ, ਕਿਉਂਕਿ ਜੇ ਮਾੜੀ ਮਾੜੀ ਹਵਾ ਚੱਲੇ ਤਾਂ ਸਕੂਨ ਜਿਹਾ ਮਿਲਦਾ ਰਹਿੰਦਾ, ਤੇ ਨਹੀਂ ਤਾਂ ਬੁਰਾ ਹਾਲ ਹੀ ਆ ਯਾਰ। ਤਾਂ ਯਾਰ ਇਹ ਪਾ ਰਿਹਾ ਵੀ ਜਿਹੜਾ ਆਪਣਾ ਮੱਕੀ ਵਾਲਾ ਵਾਹਣ ਸੀਗਾ, 3 ਕਿੱਲੇ ਸੀ, 1.25 ਕਿੱਲਾ ਇਹ ਆ, 1.75 ਕਿੱਲੇ ਉਹ ਸਾਈਡ ਤੇ ਨੇ, ਉੱਥੇ ਹੁਣ ਜਾਵਾਂਗੇ। ਤੇ ਸਵਾ ਕਿੱਲਾ, ਸਵਾ ਕਿੱਲੇ ਦੇ ਵਿੱਚ ਰੇਹ ਪਾ ਰਿਹਾ, ਤਾਂ ਇਹ ਤੋਂ ਬਾਅਦ 1.75 ਕਿੱਲਿਆਂ ਚ ਪਾਵਾਂਗੇ। ਜੇ 3 ਕਿੱਲਿਆਂ ਦੇ ਵਿੱਚ ਰੇਹ ਪਾਉਣਾ। ਅੱਜ ਮੌਸਮ ਵੀ ਪੂਰਾ ਘੈਂਟ ਆ, ਸਿਮਲੇ ਵਰਗੀ ਹੋਇਆ ਪਿਆ, ਠੰਡੀ ਠੰਡੀ ਹਵਾ ਚੱਲਦੀ ਹੈ। ਹਜੇ ਹੁਣ ਮਾੜੀ ਜੀ ਗਰਮਾਇਸ਼ ਹੋਈ ਆ, ਕਿਉਂਕਿ ਹੁਣ ਦੁਪਹਿਰਾ ਸ਼ੁਰੂ ਹੋ ਗਿਆ। ਵੈਸੇ ਤੜਕੇ ਬਹੁਤ ਠੰਡੀ ਠੰਡੀ ਹਵਾ ਲੱਗਦੀ ਸੀ, ਅੱਜ ਧੁੱਪ ਤਾਂ ਹੈ ਹੀ ਨਹੀਂ, ਬੱਦਲਵਾਈ ਪੂਰੀ ਹੋਈ ਪਈ ਆ। ਚਾਰ ਚੁਫੇਰੇ ਦੇਖੋ, ਖੇਤਾਂ ਦੇ ਵਿੱਚ ਜੀ ਲੱਗਦਾ। ਚੱਲਦਾ ਤਾਂ ਇਹਦਾ ਕੰਮ ਮਾਰੋ ਮਾਰ ਹੈ ਤਾਇਆ,
ਹਾਂ ਜੀ ਹਾਂ,
ਰੇਹ ਸਿੱਟ ਰਿਹਾ ਜੋਰਾਂ ਤੇ ਆ ਤਾਇਆ, ਕਹਿੰਦਾ ਠੰਡਾ ਛੇਤੀ ਛੇਤੀ ਨਿਬੇੜ ਦੇ ਕੰਮ ਧੁੱਪ ਚੜਨ ਤੋਂ ਪਹਿਲਾਂ।
ਜੋਰਾਂ ਤੇ ਹੈ।
ਨਿਬੇੜਤਾ ਤਾਇਆ ਕੰਮ ਇਹਦਾ,
ਪਹਿਲਾਂ ਵਿੱਚ ਇੱਕ ਝੋਲਾ
ਇੱਕ ਰਹਿ ਗਿਆ ਆ ਖੂੰਜੇ ਦਾ।
ਇੱਕ ਰਹਿ ਗਿਆ। ਹਾਂ ਖੂੰਜੇ ਦਾ।
ਠੀਕ ਹੈ, ਤਾਂ ਥੋੜਾ ਹੀ ਰਹਿ ਗਿਆ ਤਾਂ।
ਹਾਂ, ਇੱਕ ਝੋਲੀ ਆ।
ਠੀਕ ਹੈ, ਅੱਜ ਤਾਂ ਠੰਡ ਹੈ।
ਅੱਜ ਤਾਂ ਨਜ਼ਾਰੇ ਵਾਲਾ ਮੌਸਮ ਹੈ, ਮੌਸਮ ਹੈ ਦੇਖ ਮੰਨਣਾ ਦੇਵੀ ਵਾਲਾ ਹੈ।
ਆਏ ਹਾਏ,
ਹਾਂ, ਇਹੋ ਜਿਹਾ ਮੌਸਮ ਤੇ ਰਹਿ ਪਿਆ ਕਿਤੇ।
ਹੁਣ ਤਾਂ ਦਿਨ ਆਪਣੇ ਵੀ ਨੇੜੇ ਆ ਗਏ ਚਾਲੇ ਤੇ ਜਾਣ ਦੇ।
ਬੋਰੀ ਵੀ 20 ਮਿੰਟਾਂ, ਦੋ ਬੋਰੀਆਂ 20 ਮਿੰਟਾਂ ਚ ਮਾਤੀਆਂ।
ਹੈ
20 ਮਿੰਟਾਂ ਚ ਦੋ ਬੋਰੀਆਂ ਰਲਾ ਕੇ ਪਾਤੀਆਂ।
ਠੀਕ ਹੈ।
ਹਾਂ।
ਇਹ ਰੇਤ ਆਇਆ ਪਤਲਾ ਤਾਂ ਨਹੀਂ? ਰੇਹ ਪਤ ਹੈ, ਬਰੀਕ ਤਾਂ ਨਹੀਂ ਹੈਗਾ?
ਠੀਕ ਹੈ, ਠੀਕ ਹੈ।
ਮੈਂ ਕਿਹਾ ਵਧੀਆ ਹੈਗਾ।
ਨਾ ਨਾ, ਠੀਕ ਹੈ।
ਇਹ ਚੱਲਦਾ ਕੰਮ ਮਾਰੋ ਮਾਰ, ਕੈਂਪਰ ਵੀ ਨਾਲ ਹੀ ਰੱਖਦਾ ਤਾਇਆ ਹਨਾ। ਤਾਂ
20 ਮਿੰਟਾਂ 'ਚ ਦੋ ਬੋਰੀਆਂ ਪਾਈਆਂ ਨੇ 2 ਕਿੱਲਿਆਂ 'ਚ।
ਠੰਡ ਅੱਜ।
ਹਾਂ, ਵਿੱਚ ਤਿੰਨ ਬੰਦੇ ਲੱਗੇ ਹੋਏ ਤੇ ਤੜਕੇ ਦੇ ਦੋ ਤੇ ਚਾਰ ਬੋਰੀਆਂ ਪਈਆਂ ਨੇ,
ਹਾਂ, ਤਾਂ ਇਕੱਲੇ ਨੇ 20 ਮਿੰਟਾਂ 'ਚ ਦੋ ਛਿੜਤੀਆਂ।
ਦੋ ਛਿੜਤੀਆਂ।
ਇਹੀ ਤਾਂ ਫਿਰ
ਜੇ ਟਾਕਰਾ ਲੈਣਾ ਹੋਵੇ ਲੈ ਸਕਦਾ ਕੋਈ, ਪੱਕੀ ਗੱਲ ਆ।
ਪੱਕੀ ਗੱਲ ਹੈ, ਚੈਲੰਜ ਹੈ।
ਜਾਂ 24 ਬੋਰੀਆਂ ਦੀ ਦਿੰਦੀ
24 ਬੋਰੀਆਂ ਔਰ ਲਾ ਕੇ ਕਹੀਂ।
ਐ ਐ ਖਾ ਲਿਆ, ਜਬ ਸਿੱਟੀ ਜਾਵੇ ਅਗਲਾ ਕਿੱਲੇ ਕਿੱਲੇ ਤੇ 24 ਬੋਰੀਆਂ ਪਾ ਦੂ।
ਹਾਂ ਠੀਕ ਹੈ। ਨਹੀਂ ਰਲਾ ਕੇ ਪਾਏਗਾ ਕਿ ਬਿਨਾਂ ਰਲਾਏ?
ਨਾ, ਬਿਨਾਂ ਰਲਾਈਆਂ।
ਜੇ ਅਗਲਾ ਰਲਾ ਕੇ ਦੇ ਦੇ।
ਰਲਾ ਕੇ ਦਿਆ ਮੇਰੇ ਕੋਲ ਬੋਰੀ ਆਈ ਜਾਵੇ ਬਸ ਕਿੱਲੇ ਤੇ, ਫਿਰ ਵੀ 24 ਛੱਡ ਦੂੰ।
ਠੀਕ ਹੈ, ਫਿਰ ਵੀ 24 ਛੱਡ ਦੇਗਾ। ਜ਼ਿਆਦੇ ਹੋਣਗੀਆਂ 24।
ਜਾਂ ਜੀ ਬਸ ਮੌਸਮ ਇਹੋ ਜਿਹਾ ਹੋਵੇ ਠੰਡਾ।
ਪਹਿਲਾਂ ਵਾਲਾ ਸਰੀਰ ਨਹੀਂ ਰਿਹਾ ਤਾਇਆ।
ਨਹੀਂ ਨਹੀਂ, ਮੈਂ ਕਿਹਾ ਤੂੰ ਪਰਵਾਹੀ ਨਾ ਮੰਨ, ਸੱਚੀ ਗੱਲ ਆ, ਗੱਲ ਕਰ ਵੀ ਮੌਸਮ ਠੰਡਾ ਹੋਵੇ।
ਹੈ ਪੱਕੀ ਗੱਲ ਹੈ। ਇਹੋ ਜਾ
ਹਾਂ, ਗਰਮੀ 'ਚ ਨਹੀਂ ਸਿੱਟੀਆਂ ਜਾਂਦੀਆਂ।
ਨੈਣਾ ਦੇਵੀ ਵਾਲਾ।
ਹਾਂ, ਗਰਮੀ 'ਚ ਤਾਂ 15,
ਠੀਕ ਹੈ
ਪਰ ਕਿੱਲੇ ਦਾ ਬੋਰੀ ਆਈ ਚੱਲੇ ਨਾਲ ਹੁੰਦੇ ਮੇਰੇ ਕੋਲੇ, ਮੈਨੂੰ ਜਾਣਾ ਨਾ ਪਵੇ ਬੋਰੀ ਕੋਲੇ।
ਠੀਕ ਹੈ। ਆ ਫਿਰ ਤਾਂ ਹਰੇਕ ਹੀ ਛੱਡ ਦੂ, ਫਿਰ ਤਾਂ ਹਰੇਕ ਹੀ ਸਿੱਟ ਤੂੰ।
ਹਾਂ,
ਗੱਲ ਤਾਂ ਐ ਆ, ਉਰੇ ਪਈਆਂ ਹੁਣ ਉਰੋਂ 24 ਕੀ
ਨਾ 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 ਨਾ, ਐਂ ਕਿਵੇਂ ਛਿੱਟ ਦੂਗਾ? ਕੌਣ ਛਿੱਟ ਦੂਗਾ?
ਹਰੇਕ ਹੀ ਸਿੱਟ ਦੂ ਜਦੋਂ ਕੋਲੇ ਬਾਗੀ।
ਨਹੀਂ ਛਿੱਟ ਸਕਦੇ, ਹੱਥ ਮਿਲਾ ਲੈ ਫਿਰ। ਮੈਂ ਛਿੱਟੂ ਬੋਰੀ, ਬੋਰੀ ਛਿੱਟ ਕੇ ਦਿਖਾਵੇ ਕਿਹੜਾ ਛਿੱਟਦਾ 24 ਬੋਰੀਆਂ।
ਮੈਂ ਸਿੱਟ ਦੂੰ।
ਨਹੀਂ ਛਿੱਟੀਆਂ ਜਾਂਦੀਆਂ।
ਇਹ ਨਾ ਤੂੰ ਕਹਿ ਗੇੜੇ ਖਵਾ ਦਾਂਗੇ ਤਾਂ ਮੀਡੀਆਂ ਰੋਲ ਦਾਂਗੇ,
ਨਹੀਂ ਨਹੀਂ, ਉਹ ਨਹੀਂ ਗੜੇ ਖਵਾਏ ਜਾਂਦੇ ਬਈ, ਛਿੱਟਣੀਆਂ ਬਹੁਤ ਔਖੀਆਂ।
ਮੀਡੀਆਂ ਰੋਲ ਦਾਂਗੇ ਤਾਂ ਵਿੱਚ ਹੀ ਹੈ।
24 ਕਿੱਲੇ ਹੋ ਗਏ, 24 ਕਿੱਲੇ ਹੋ ਗਏ।
ਤੇ 24 ਕਿੱਲੇ ਦਾ ਕਿੰਨੇ ਕਿੰਨੇ ਤੇਰੇ ਵਾਸਤੇ ਨਹੀਂ 24 ਹੋਣਗੇ।
ਹਾਂ, ਗੇੜੇ ਖਵਾ ਦਾਂਗੇ ਗੇੜੇ।
ਐ ਕੀ ਨਾ ਤੇਰੇ ਵਾਸਤੇ ਕੀ ਘਟ ਜਾਣਗੇ, 24 ਰਹਿਣਗੇ।
ਹਾਂ, ਮਾਤਾ ਦਾ ਹੱਥ ਹੋਣਾ ਚਾਹੀਦਾ, ਫੇਰ ਮਾਰ ਦਿੰਦਾ।
ਹਾਂ ਸਾਡੇ ਤੇ ਵੀ ਹੱਥ ਆ, ਤੇਰੇ ਤੇ ਇਕੱਲੇ ਤੇ ਥੋੜੀ ਆ।
ਹਾਂ, ਨਹੀਂ
ਹੈ
ਹੋ ਜਾਂਦਾ ਜਾਂਡੀ ਵਾਲ ਕੱਦੂ ਕਰਕੇ। 17 ਦਿਨਾਂ ਦੇ ਇਹ 17 ਦਿਨਾਂ ਦਾ ਬੱਚਾ ਇਹ।
ਹੈ ਆਹਾ
ਹਾਂ, ਕੋਈ ਕਹਿ ਦੇ ਵੀ 17 ਦਿਨਾਂ ਦੀ ਜੀਰੀ ਏਡੀ ਏਡੀ ਕਰ ਦੂਗਾ।
ਕਿਵੇਂ ਹੋ ਗਈ ਇਹ?
ਇਹ ਚੱਕੀ ਆ ਜਵਾਨ ਨਾਲ
ਤੈਂ ਕੀ ਪਾਇਆ?
ਮਾਲ ਪਾਇਆ, ਖਰਚਾ ਕਰਿਆ, ਖਰਚਾ ਕਰਿਆ ਤਾਂ ਹੋਈ ਐ।
ਤਾਂ ਹੋ ਗਈ। ਇਹ ਤਾਂ ਨਾ ਪਾਉਂਦੇ ਤਾਂ ਵੀ ਹੋ ਜਾਂਦੀ।
ਐ ਕਿਵੇਂ ਹੋ ਜਾਂਦੀ?
ਹਾਂ, ਕਿ ਹੁਣ ਨੂੰ ਕੀ ਉਹ ਆਏ ਹੁਣ ਅੰਨੇ ਦੀ ਇੱਥੇ ਸਿੱਟੀ ਜਾਂਦੇ ਹੋ।
ਲੈ ਮੂੜੀ ਨਾਲ ਹੁੰਦੀ ਆ ਬਾਈ, ਮੂੜੀ ਨਾਲ। ਅੰਨੇ ਦੇ ਛੇ ਸਿੱਟੇ, ਅੰਨੇ ਦੇ ਛੇ ਨਹੀਂ ਛਿੜਦੇ।
ਹਾਂ,
ਹਾਂ, 17 ਦਿਨਾਂ ਦੀ ਕੋਈ ਕਹਿ ਕੇ ਦਿਖਾਵੇ ਵਾਹਣ ਲਕੋ ਜੂ।
ਵਾਹਣ ਤਾਂ ਸਾਰਾ ਦਿਖੀ ਜਾਂਦਾ ਤਾਂ ਇਹਦੇ।
ਹਾਂ, ਵਾਹਣ ਦੀ ਆ, ਤੂੰ ਤਾਂ ਆਪ ਹੀ ਮਾਰੀ ਜਾਂਦਾ ਆਪਦੀਆਂ।
ਹਾਂ, ਵਾਹਣ ਤਾਂ ਇਹਨੂੰ ਲੁਕੋਇਆ ਕਹਿੰਦੇ ਨੇ, ਜਿਵੇਂ ਆਹ ਲੁਕਿਆ ਹੋਇਆ।
ਇਹੀ ਇਹ ਕੁਛ ਹੋਰ ਆ, 17 ਦਿਨਾਂ ਦੀ ਹੋਰ ਆ।
ਅੱਛਾ ਤਾਇਆ, ਤੂੰ ਕਹਿੰਦਾ ਸੀ, ਮੈਂ ਕਹਿੰਦਾ 20 ਮਿੰਟਾਂ 'ਚ ਦੋ ਬੋਰੀਆਂ ਸਿੱਟਤੀਆਂ, ਤਾਂ 10 12 ਮਿੰਟਾਂ 'ਚ ਤਾਂ ਝੋਲਾ ਹੀ ਸਿੱਟਿਆ।
ਹਾਂ ਹਾਂ ਹਾਂ, ਝੋਲਾ ਉਹ ਫਿਰ ਉੱਥੇ ਬਿੰਗਾ ਆ ਕੇ ਕਹਿੰਦਾ ਥਾਂ ਥਾਂ ਛੱਲੀ ਸੱਟੀ ਜਾਣਾ, ਇੱਥੇ ਆਰਾਂ ਦਾ ਵੀ ਰੇਹ ਨਾ ਮੁੱਕ ਜੇ।
ਗੱਪ ਵੱਡੇ ਨਹੀਂ ਹੈਗੇ
ਲੈ ਤੇਰੇ ਤੇਰੇ ਕਹੇ ਤੋਂ ਸਿੱਟੀਆਂ ਹੋਈਆਂ ਨੇ ਸਾਡੀਆਂ, ਉਹ ਸਿੱਟੀਆਂ ਹੋਈਆਂ ਨੇ ਸਾਡੀਆਂ।
ਹੈਂ? ਉਹ ਪਹਿਲਾਂ ਦੀ ਗੱਲ ਹੋਰ ਆ ਤਾਇਆ, ਉਹਦਾ ਨੱਕੇ 'ਚ ਧਰੀਆਂ ਆਉਣਗੀਆਂ,
ਉਹ ਤੂੰ ਜਾਣਦਾ ਕਰ ਦਿਆ, ਤੂੰ ਤਾਂ ਆਪ ਹੀ ਨਿੰਦੀ ਜਾਂਦਾ ਮੈਨੂੰ।
ਨੱਕੇ 'ਚ ਧਰੀਆਂ ਆਉਣਗੀਆਂ।
ਐ ਕਿਵੇਂ ਨੱਕੇ ਸਿੱਟੀਆਂ ਨੇ, ਮੈਂ ਗਵਾਹ ਲਿਆ ਦੇਣਾ ਤੈਨੂੰ, ਉਹ ਗਵਾਹ ਲਿਆ ਦੇਣਾ।
ਹੈਂ? ਨਾ ਮੈਂ ਤਾਂ ਫੇਰ ਮੰਨੂ ਜੇ ਅੱਖਾਂ ਮੂਹਰੇ ਸਿੱਟੇਗਾ।
ਹਾਂ, ਫਿਰ ਛੱਟੋ ਇੱਕ ਨਾ 24 ਬੋਰੀਆਂ ਸ਼ਰਤ ਲਾ ਕੇ 6 ਤੋਂ 6 ਤੱਕ 24 ਚੱਕ ਲਿਓ।
ਹਾਂ ਹਾਂ ਹਾਂ, ਇੱਕ ਥਾਵੇਂ ਧਰਾਂਗੇ ਤਾਂ
ਆ ਇੱਕ ਥਾਂ ਮੈਂ ਕਿਹਾ ਕਿੱਲੇ ਦੇ ਬੋਰੀ ਮੰਗਿਆ ਕਰੂੰ।
ਲਾ ਫਿਰ ਦੁੱਗਣਾ ਜ਼ੋਰ ਤਾਂ ਸਾਡਾ ਲੱਗ ਜੂ।
ਹਾਂ, ਖੁੱਲੀ ਬੋਰੀ ਹੋਵੇ ਉਹਦੇ ਨੂੰ।
ਤੇ ਤਾਂ ਐ ਕਹੇਗਾ ਝੋਲੇ 'ਚ ਪਾ ਕੇ ਦੇ ਦੋ।
ਫਿਰ ਮੈਂ ਕਿਹਾ ਛੱਡ ਦੋ 24 ਬੋਰੀਆਂ।
ਹਾਂ ਚੰਗਾ ਛੱਡ ਦੇਗਾ।
ਹਾਂ, ਇਹ ਮੈਂ ਤਾਂ ਝੋਲਾ ਸੁੱਟਿਆ
ਹੁਣ ਤਾਂ 20 ਮਿੰਟਾਂ 'ਚ ਤਾਂ ਝੋਲਾ ਛੱਟਿਆ। ਤਾਂ ਤਾਏ ਦੇ ਚੱਕਰ ਵੱਧ ਗਿਆ ਜਾਣਾ ਤਾਂ ਗਰਮੀ ਤੇ ਨਾਲੇ ਗਰਮੀ ਨਹੀਂ।
ਜੇ ਮੜਾ ਜਿਹਾ ਐਂ ਲੱਗਿਆ ਚੱਕਰ ਵੱਧ ਗਏ ਪਿਓ ਪੁੱਤ, ਤੁਹਾਨੂੰ ਤਾਂ ਕੰਮ ਹੈ ਬਸ। ਹੁਣ ਤਾਂ ਕਰਕੇ ਨਾ ਦੇਵੇ ਡਾਲ, ਫੇਰ ਵਧੀਆ ਆਰਾਮ ਨਾਲ ਚੁੱਪ ਕਰਕੇ ਸੁਣੀ ਜਾਵੇ, ਫੇਰ ਉਹ ਬੰਦਾ ਵਧੀਆ ਸੁਣੂ।
ਆਏ ਤੈਨੂੰ ਮਾੜਾ ਤਾਂ ਨਹੀਂ ਕਿਹਾ ਯਾਰ, ਚੱਕਰ ਹੀ ਕਿਹਾ ਤੈਨੂੰ,
ਮੈਂ ਚੱਕਰ ਬਣਾਉਣੇ, ਮੈਂ ਚੱਕਰ ਕੀ ਹਰੇਕ ਦੇ ਬਣਨਗੇ, ਜੇ ਪ੍ਰਾਹੁਣਾ ਹੋਊ ਬਾਹਰ ਵਿੱਚ ਭਰਿਆ ਫੇਰ ਹੀ ਬਣਨਗੇ ਚੱਕਰ ਵੀ, ਪ੍ਰਾਹੁਣੇ ਤੋਂ ਬਿਨਾਂ ਚੱਕਰ ਵੀ ਨਹੀਂ ਬਣਦੇ।
ਉਹੀ ਤਾਂ ਤੈਨੂੰ ਕਹਿਣੇ ਆ।
ਹਾਂ, ਪ੍ਰਾਹੁਣਾ ਚਾਹੀਦਾ ਵਿੱਚ।
ਉਹ ਵੀ ਹੈਗਾ, ਹੈਗਾ ਉਹ ਵੀ।
ਹਾਂ, ਜੇ ਪ੍ਰਾਹੁਣਾ ਵਿੱਚ ਹੱਥ ਨੇ ਪਾਈਆ ਪੱਕਾ ਘਿਓ ਪੀਂਦੇ ਆ, ਫੇਰ ਬਣਦੇ ਨੇ ਚੱਕਰ।
ਅੱਛਾ
ਹਾਂ, ਨਹੀਂ ਚੱਕਰ ਬਣਦੇ,
ਦਸੌਰੂ ਕਿਉਂ?
ਤੈਨੂੰ ਤਾਂ ਲੱਗਣੀ ਨਹੀਂ ਦਿਸਾਉਣੀ। ਮੈਂ ਇਸ ਮੇਰੇ ਸਾਲੇ ਦੀ ਸਿਰ ਤੋਂ ਲੱਤਾਂ ਤੋਂ ਲਾ ਕੇ ਸਿਰ ਤੱਕ ਖਾ ਕੇ ਰੁਪਈਏ ਨਹੀਂ ਦਿੱਤੇ ਗਏ, ਮੈਂ ਖਾ ਵੀ ਗਏ।
ਹਾਂ ਮੈਂ ਸਿਖਾ ਗਿਆ ਐਡੀ ਵੱਡੀ
ਐਡੀ ਵੱਡੀ ਖਾ ਗਏ,
ਉਹ ਕਿਵੇਂ ਬਤਾਇਆ?
ਸੂਆ ਪੀ ਗਏ ਜਦੋਂ ਸਾਰਾ ਮੈਂ ਤਾਂ ਖਾ ਗਏ।
ਅੱਛਾ ਮੈਂ ਕਿਤੇ ਉਹੀ ਚੋਪੜ ਦੀ।
ਹੁਣ ਕਿਉਂ ਜੋ ਪੜਤੀ ਤਾਂ ਖੜੇ ਨੇ ਪੈਸੇ ਜੇ ਕੋਲ ਦਿੱਤੇ ਨਹੀਂ ਗਏ।
ਅੱਛਾ ਚੱਲ ਗਾਹਾਂ ਗਾਹਾਂ ਚਲਾਣਾ ਨਾ।
ਹਾਂ,
ਲਓ ਜੀ ਆਪਾਂ ਆ ਗਏ ਦੂਜੇ ਖੇਤ ਦੇ ਵਿੱਚ, ਜਿੱਥੇ ਆਪਣੇ 1.75 ਕਿੱਲੇ ਨੇ, ਜਿੱਥੇ ਆਪਣੇ 1.75 ਕਿੱਲੇ ਨੇ। ਤਾਂ ਰੱਬ ਵੀ ਪੂਰਾ ਜਮਾ ਸਿਰ ਤੇ ਹੈ।
ਨਹੀਂ ਤਾਂ ਆ ਗਿਆ ਓਏ, ਨਹੀਂ ਤਾਂ ਆ ਗਿਆ।
ਮੀਂਹ ਆ ਗਿਆ ਤੈਨੂੰ ਕਹੀਦਾ ਜਾਂਦਾ,
ਫਿਰ ਹੁਣ ਮੈਂ ਕਿਹੜਾ ਖੜੇ ਹਾਂ,
ਉਹ ਖੜਿਆ ਨਹੀਂ ਤਾਂ ਜਰਕ ਦੇ ਮਾਰ ਕੁਛ ਨਹੀਂ ਤਾਂ ਮੈਂ ਆਪੇ ਢੱਕ ਦੂੰ। ਜਿਹੜੇ ਦੋ ਝੋਲ ਛੱਡਦਾ ਫੁੱਲ ਚੜਿਆ ਆਉਂਦਾ ਮੀਂਹ ਪਿੱਛੇ। ਉਧਰੋਂ ਅਸੀਂ ਦੋ ਬੋਰੀਆਂ ਰੇਹ ਦੀਆਂ ਲਾਤੀਆਂ ਹੈ।
ਹੁਣ ਰਲਾਏ ਤੋਂ ਬਿਨਾਂ ਤਾਂ ਮੈਂ ਸਿੱਟ ਵੀ ਨਹੀਂ ਸਕਦਾ, ਰਲਾਏ ਤੋਂ ਬਿਨਾਂ ਸਿੱਟ ਵੀ ਨਹੀਂ ਸਕਦਾ।
ਰਲ ਤਾਂ ਵਿੱਚ ਹੀ ਜਾਊ ਇਹ, ਜੇ ਛੱਡ ਤਾਂ ਕੁਛ ਨਹੀਂ ਹੁੰਦਾ, ਜੇ ਝੋਲਾ ਭਰੇਗਾ ਆਪੇ ਰਲ ਜਾ ਕਰੂ। ਹਾਂ, ਬੱਦਲ ਵੀ ਪੂਰਾ ਪਿੱਛੇ ਦੇਖ ਸਕਦੇ ਹੋ, ਕਾਲੀ ਘਟਾ ਪੂਰੀ ਚੜੀ ਆਉਂਦੀ ਆ, ਮੀਂਹ ਪੈਂਦਾ ਹੀ ਆਉਂਦਾ ਹੋਊਗਾ। ਤਾਂ ਅਸੀਂ ਦੋ ਬੋਰੀਆਂ ਰੇਹ ਦੀਆਂ ਰਲਾਤੀਆਂ। ਦੇਖੋ ਜੇ ਟਾਈਮ ਮਿਲਿਆ ਤਾਂ ਸੱਟ ਦਾਂਗੇ, ਹੋ ਸਕਦਾ ਵੀ ਭਿੱਜ ਭੁੱਜੀ ਜਾਵੇ, ਇਹਦਾ ਟਾਈਮ ਦੀ ਗੱਲ ਆ। ਕਿਉਂ ਤਾਇਆ ਕੰਮ ਖਰਾਬ ਆ? ਤਾਇਆ ਪੂਰਾ ਜ਼ੋਰਾਂ ਤੇ ਲੱਗਿਆ ਪਿਆ ਦੇਖੋ। ਬਸ ਕੇਰਾਂ ਹੁਣ ਲਾ ਕੇ ਇਦੋਂ ਬਾਅਦ ਸਿੱਟਣ ਨੇ 6 ਝੋਲੇ ਹੋਣਗੇ ਇਹਦੇ, 6-7 ਝੋਲੇ ਹੋਣਗੇ, ਲੱਗ ਜੂਗਾ ਘੰਟਾ। ਜੇ ਘੰਟਾ ਮੀਂਹ ਨਾ ਪਿਆ ਤਾਂ ਸਿੱਟਿਆ ਜਾਊ। ਲਾ ਤਾਂ ਢੇਰ ਤਾਂ ਇਹਨੇ ਜਮਾ ਕਰਕੇ ਇੱਕੋ ਜਾ। ਦੇਖ ਰਿਹਾ ਤੂੰ ਆ ਦੋ ਬੋਰੀਆਂ ਕਿੰਨੇ ਟਾਈਮ ਚ ਪਾਵੇਂ?
ਇਹ
ਇਹ ਤਾਂ ਕੋਲ ਹੀ ਆ, ਇਹ ਤਾਂ ਜਮਾ ਕੋਲ ਆ, ਇਹ ਤਾਂ
ਬੋਰੀਆਂ ਦੀ ਗੱਲ ਕੁਛ ਹੋਰ ਆ, ਜਦੋਂ ਕੋਈ ਗੱਲ ਹੋਰ।
ਨਹੀਂ, ਇਹ ਤਾਂ ਜਮਾ ਉੱਤੀ ਆ ਦੇ ਆ ਉਰੇ ਬੋਰੀ ਆ ਗਈ, ਆ ਵਾਹਣ ਆ ਗਿਆ ਨਾਲ। ਕਿੰਨਾ ਕੁ ਫਰਕ ਹੈ? ਸਾਰਾ ਫੁੱਟ ਦਾ ਫਰਕ ਨਹੀਂ ਆ, ਦਾ ਕਰਮ ਦਾ ਫਰਕ ਨਹੀਂ ਹੈਗਾ। 11 11 33, ਹਾਂ ਇਸੇ ਜੀ ਮਾਰ ਪਹਿਲਾਂ ਤਲ ਗਿਆ ਓਏ।
ਐਸੇ ਐਸੇ ਛੱਡ ਦਾਂਗੇ ਪਹਿਲਾਂ।
ਹਜੇ ਤਾਂ ਮਾਤਾ ਕਹਿ ਰਹੀ ਹੈ ਤਾਇਆ ਵੀ ਤੁਹਾਡੇ ਕੋਲ ਹੈਗਾ ਘੰਟਾ ਅੱਧਾ ਘੰਟਾ। ਤਾਇਆ ਓਏ ਤਾਇਆ, 11:33 ਤੇ ਗਿਆ ਸੀ ਤੂੰ, 39 ਤੇ ਮੁੜਿਆ ਆਇਆ, ਤੇਰਾ 5 ਮਿੰਟਾਂ 'ਚ ਹੀ ਮੁੜਿਆ ਆ ਤੇਰਾ।
ਹੂੰ।
ਮੈਂ ਅਜੇ ਸੋਚਿਆ ਨਾ ਮੈਂ 10-15 ਮਿੰਟ ਲੱਗੇ ਹੋਣਗੇ, ਤੇਰਾ 5 ਮਿੰਟਾਂ 'ਚ ਹੀ ਮੁੜਿਆ ਆ। ਵਾਹ, ਖੜ ਜਾ ਬਸ ਅੱਧਾ ਕੁ ਘੰਟਾ, ਅੱਧੇ ਕੁ ਘੰਟੇ 'ਚ ਕੰਮ ਨਿਬੜ ਜੂ। ਚੱਲ ਪਿਆ ਯਾਰ ਦਾ ਕੰਮ। ਪਰਵਾਨਾ ਯਾਰ ਚੱਲਿਆ, ਪਰਵਾਨਾ ਕਹਿੰਦੇ ਨੇ। ਤਾਂ 6 ਮਿੰਟਾਂ 'ਚ ਐਤਕੀ ਮੁੜਿਆ, 5 ਮਿੰਟਾਂ 'ਚ। 2.5 ਮਿੰਟ ਤੇਰੇ ਜਾਣ ਦੇ, 2.5 ਮਿੰਟ ਤੇਰੇ ਆਉਣ ਦੇ ਹੋ ਗਏ।
ਕਹਿੰਦਾ ਕਰਦੇ ਹੋਇਆ ਚੱਕ ਰੁਪਈਆ 1000 ਜਦੋਂ ਮਰਜ਼ੀ ਕਰਕੇ ਵਗ ਜੀ, ਫੇਰ ਆਉਂਦਾ ਨਜ਼ਾਰਾ ਹਨਾ।
ਹੂੰ
ਉਹੀ ਮੰਨਦਾ ਤਾਂ ਫਾਇਦਾ ਨਹੀਂ ਕੋਈ ਫਿਰ।
ਹਾਂ, ਕਹਿੰਦਾ ਤਾਂ ਇਹਨੂੰ ਵੀ ਚੱਕ 1000 ਰੁਪਇਆ ਹੱਥ ਨੇ ਦੇਵਾਂਗੇ ਤੈਨੂੰ ਬੋਤਲ
ਨਾ ਬਹੁਤੀ ਲੋੜ ਹੀ ਨਹੀਂ ਕਦੇ ਵੀ ਆ ਤਾਂ 2 ਕਿੱਲੇ ਦੀਆਂ ਬੱਟਾਂ ਪਜਾਲਾ ਦਲਾ ਬਾਈ ਪੋਚ ਹਜ਼ਾਰ ਰੁਪਈਆ 1000 ਚੱਕ ਓਏ ਹੈ।
2 ਕਿੱਲਿਆਂ ਦੀ।
ਉਹ ਗੱਲ ਕਰਦੇ ਆ, ਆਹ ਕਈ ਜਾਣੇ ਨੇ, 5 ਜਾਣੇ ਲੱਗੇ ਪਏ ਨੇ, ਹੱਥ ਨੂੰ ਪਹੁੰਚਣਗੇ।
2 ਕਿੱਲੇ। ਹਾਂ ਹਾਂ, ਚਾਹੇ ਹੱਥ ਨੂੰ ਪਹੁੰਚਣਗੇ। ਤੈਨੂੰ ਇਹ ਬੰਦਾ ਕਹਿ ਸਕਦਾ ਵੀ ਹੱਥ ਨੂੰ ਭਾਈ ਤੈਨੂੰ ਅਸੀਂ 7-800 ਰੁਪਇਆ ਦੇ ਦਾਂਗੇ।
ਇਹਨਾਂ ਦਾ ਕਿੰਨਾ ਬਣ ਗਿਆ
ਉਹ ਇਹ ਤਾਂ ਇਹਨਾਂ ਦਾ ਕਿਹੜਾ ਬਣਿਆ ਹੈ?
ਹੈ?
ਇਹ ਤਾਂ ਘਰ ਦੇ ਬੰਦੇ ਨੇ,
ਫਿਰ ਉਹ ਲਈ ਫਿਰਦਾ ਤਿੰਨ ਦਿਹਾੜੀਏ,
ਉਹਦੇ ਵੀ ਆਪਦੇ ਬੰਦੇ ਰੱਖੇ ਹੋਏ ਨੇ।
ਆਪਦਾ ਇੱਕ ਹੈਗਾ, ਸਾਰਾ ਦਿਨ ਫਿਰ ਲੱਗ ਜੂ ਨਾ ਪੋਚਣ ਤੇ। ਮੈਂ ਇਕੱਲੇ ਹੀ ਵਾਧੂ ਸੀ, ਮੈਂ 2 ਘੰਟੇ ਵਾਧੂ ਨੇ ਹੈ।
ਜਕਾਰਾ ਛੱਡਾਂ ਜਕਾਰਾ।
ਹੋਰ ਮੇਰਾ ਮੈਨੂੰ ਕੌਣ ਹਰਖ ਚੜਾਈ ਜਾਂਦਾ ਹੈ।
ਤੇਰੇ ਡਿਮਾਂਡ ਵਾਲੀ ਵੱਡੀ ਧਰਤੀ ਰੁਪਈਆਂ ਦੀ।
ਡਿਮਾਂਡ ਤਾਂ ਫਿਰ ਹੋਊਗੀ ਜਦੋਂ ਚਾਰ ਜਣੇ ਦਾ ਕੰਮ ਮੈਂ ਕਰ ਗਿਆ, ਮੈਨੇ ਕਰ ਲਿਆ ਲੌਕਾ ਪੁੱਕਾ 1000 ਵੀ ਚਾਰ ਮੈਂ ਕਿੰਨੇ ਚਿਰ ਚ ਕਰ ਜਾ।
1000 ਫਿਰ ਸਾਰੇ ਸਾਰੇ ਦਿਨ ਦਾ 1000 ਹੋ ਸਕਦਾ, ਤੂੰ ਤਾਂ 2 ਕਿੱਲਿਆਂ ਦਾ 1000 ਕਹੀ ਜਾਂਦਾ।
ਮੈਂ ਤੈਨੂੰ ਦੱਸਾਂ, ਜਦੋਂ ਪੋਚਦੇ ਚਾਰ ਜਾਣੇ 2 ਕਿੱਲਿਆਂ ਨੂੰ ਨੇ।
ਉਹ ਤਾਂ ਯਾਰ ਆਪਦਾ ਮਨੋਰੰਜਨ ਕਰਦੇ ਨੇ ਤਾਂ।
ਮਨੋਰੰਜਨ ਕਰਦੇ ਨੇ, ਮਨੋਰੰਜਨ ਕੀ ਕਰਦੇ ਨੇ, ਬੱਸ ਹੋਈ ਪਈ ਉਹਨਾਂ ਦੀ, ਜਿਵੇਂ ਪਿਆ ਹੋਈ ਪਿਆ, ਪੁੱਛ ਕੇ ਦੇਖ ਲੈ।
ਆਏ ਹਾਏ, ਨਾ ਦੇਖ ਲੈ ਫਿਰ।
ਦੇਖ ਲੈ ਫਿਰ।
ਤੇ 1000 ਰੁਪਏ ਤਾਂ ਤੇਰੀ ਦਿਹਾੜੀ ਕਰਾ ਦੂੰ ਮੈਂ।
ਹਾਂ, ਜਿਹੜੇ ਚਾਰ ਜਾਣੇ ਕੰਮ ਕਰਦੇ ਮੈਂ ਇਕੱਲਾ ਕਰ ਦੂੰ।
ਆ ਇੱਥੇ ਆ ਜਾ ਫਿਰ। ਉਹੀ ਤਾਂ ਨਹੀਂ ਅਰਜਨ ਕਹਿੰਦੇ ਤੈਨੂੰ, ਦਾਰਾ ਕਹਿੰਦੇ, ਕਿਸੇ ਗੱਲ ਦੀ ਕਹਿੰਦੇ ਨੇ ਤਾਇਆ।
ਲੋਕ ਇਹੋ ਜਿਹੇ ਨੇ ਜਿਹੜੇ ਹੱਥ ਨੂੰ ਤਿੰਨ ਤਿੰਨ ਬੋਰੀਆਂ ਰੇਹਦੀਆਂ ਪਾ ਕੇ ਕਹਿੰਦੇ ਬੱਸ ਹੋ ਗਈ। ਇੱਥੇ ਕਾਈ ਨਹੀਂ ਪਤਾ ਘੰਟੇ ਹੀ ਤਿੰਨ ਲੰਘ ਜਾਣਾ।
ਆ ਇੱਥੇ ਆ ਜਾ। ਲੈ ਵੀ ਤਾਏ ਨੇ ਕੰਮ ਰੇਹ ਦਾ ਨਿਮੇੜਤਾ, ਪੱਲੀਆਂ ਬੋਰੀਆਂ ਸਾਰੀਆਂ ਧੋ ਰਿਹਾ ਹੁਣ। ਕਿਉਂ ਤਾਇਆ, ਹੋ ਗਿਆ ਕੰਮ ਫਾਈਨਲ?
ਹਾਂ, ਹੋ ਗਿਆ।
ਤਾਏ ਦਾ ਕੰਮ ਹੋ ਗਿਆ ਫਾਈਨਲ ਤੇ ਬੋਰੀਆਂ ਧੋ ਕੇ ਸਾਰਾ ਕੰਮ ਕੰਪਲੀਟ ਹੈ। 12:30 ਵਜੇ ਤਾਇਆ ਰੇਹ ਸੁੱਟ ਕੇ ਖਾਲ 'ਚ ਖੜਾ, ਬੋਰੀਆਂ ਤੇ ਪੱਲੀਆਂ ਧੋਣ ਲੱਗ ਰਿਹਾ। ਤੇ ਬਾਕੀ ਹੁਣ ਰੇਹ ਦੀ ਸਮਾਪਤੀ, ਹੱਥ ਪੈਰ ਧੋ ਕੇ ਚੱਲਦੇ ਆਪਾਂ।